ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਜੀ? ਆ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਤੇ ਦੇਖੋ ਕਿੱਡੇ ਵੱਡੇ ਕਾਫਲੇ ਨੇ ਪੁਲਿਸ ਦੇ। ਇਹ ਵਾੜਾ ਭਾਈਕੇ ਜੀ ਤੇ ਫਰੀਦਕੋਟ ਦੀਆਂ ਲਾਈਵ ਤਸਵੀਰਾਂ ਗੀਆਂ, ਤੁਸੀਂ ਵੇਖ ਸਕਦੇ ਹੋ। ਇੱਥੇ ਆਪਸ ਵਿੱਚ ਸ਼ਾਂਤਮਈ ਕਿਸਾਨ ਪ੍ਰਦਰਸ਼ਨ ਕਰ ਰਹੇ ਸੀ। ਆ ਦੇਖੋ ਕਿੱਦਾਂ ਘੜੀਸ ਕੇ ਲਿਜਾ ਰਹੇ ਨੇ, ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ। ਤੇ ਇੱਧਰ ਆ ਵੀ ਦੇਖ ਸਕਦੇ ਹੋ ਬੱਸਾਂ ਭਰ ਕੇ ਜਾ ਰਹੀਆਂ ਹੈਗੀਆਂ, ਠੀਕ ਹੈ ਜੀ। ਤੇ ਇਹ ਸਾਡਾ ਫਰਜ਼ ਆ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਪਹੁੰਚਾਉਣਾ, ਕਿਉਂਕਿ ਇਹਦੇ ਵਿੱਚ ਕੋਈ ਦ- ਦਰੇ ਨਹੀਂ ਹੈਗਾ, ਕਿਉਂਕਿ ਜੋ ਵੀ ਕੀਤਾ ਤਾਂ ਬੜਾ ਮਾੜਾ ਕੀਤਾ, ਉਹ ਮਾੜੇ ਨੇ। ਤੇ ਆ ਤੁਸੀਂ ਦੇਖ ਰਹੇ ਹੋ ਵੀ ਵਿੱਚ ਬੱਸ ਦੇ ਨਾਅਰੇਬਾਜ਼ੀ ਵੀ ਹੁੰਦੀ ਹੋਈ ਆ, ਠੀਕ ਹੈ। ਨਾਅਰੇਬਾਜ਼ੀ ਦੇ ਥਰੂ ਆ ਟਰੈਕਟਰ ਤੇ ਪੁਲਿਸ ਬੈਠੀ ਹੋਈ ਆ ਤੇ ਆਪ ਪਾਸੇ ਕਰ ਰਹੀ ਆ, ਤੇ ਦਸਤਾਰਾਂ ਵੀ ਵੱਡੇ ਪੱਧਰ ਤੇ ਲਾਈਆਂ ਹੋਈਆਂ ਹੈਗੀਆਂ। ਤੁਸੀਂ ਦੇਖ ਸਕਦੇ ਕੇਸਧਾਰੀ ਮੁੰਡੇ ਆ, ਕੇਸਧਾਰੀ ਮੁੰਡੇ ਦੀਆਂ ਅ, ਵਾਲ ਖਿਲਰੇ ਹੋਏ ਆ, ਦਸਤਾਰ ਲਾਈ ਹੋਈ ਆ। ਬੱਸਾਂ ਭਰ ਭਰ ਕੇ ਭਰ ਭਰ ਕੇ ਫਰੀਦਕੋਟ ਜੇਲ੍ਹ ਦੇ ਵਿੱਚ ਲਿਜਾ ਰਹੇ ਆ। ਦੇਖ ਇੱਕ ਆਹ ਦੇਖੋ ਦਸਤਾਰ ਹੱਥ ਦੇ ਵਿੱਚ ਆ, ਬਾਬੇ ਦੇ ਵਿੱਚ ਜੋਸ਼ ਵੇਖੋ। ਤੇ ਤੇ ਹੋਰ ਤਾਂ ਛੱਡੋ, ਇੱਥੇ ਮਾਤਾ ਤੇ ਭੈਣਾਂ ਨੂੰ ਵੀ ਮਤਲਬ ਕਿ ਫੌਜ ਵੱਲੋਂ ਫੜਿਆ ਹੋਇਆ, ਦੇਖ ਤੁਸੀਂ ਦੇਖ ਸਕਦੇ ਹੋ ਲਿਜਾ ਰਹੇ ਨੇ ਤੇ ਆਹ ਗੱਡੀਆਂ ਰੋੜ ਕੇ ਪਾਸੇ ਕਰ ਰਹੇ ਨੇ। ਤੇ ਸੁਣਨ ਦੇ ਵਿੱਚ ਗੱਲਾਂ ਇਹ ਵੀ ਆਈਆਂ ਵੀ ਕੁਛ ਨਾ ਕੁਛ ਇੱਥੇ ਬਲ ਪ੍ਰਯੋਗ ਵੀ ਕੀਤਾ ਗਿਆ ਗਾ। ਤੇ ਆਹ ਤੁਹਾਡੇ ਸਾਹਮਣੇ ਹੈ ਕੱਲੀ ਕੱਲੀ ਤਸਵੀਰ, ਵਾੜਾ ਭਾਈਕਾ, ਜ਼ਿਲ੍ਹਾ ਫਰੀਦਕੋਟ, ਠੀਕ ਹੈ ਜੀ। ਤੇ ਪੱਲੀਆਂ ਕਰਤੀਆਂ ਪਰੇ, ਨਾਲ ਦੀ ਨਾਲ ਪੁਲਿਸ। ਜਿੱਥੇ ਵੀ ਅਸੀਂ ਵੀ ਹੁਣ ਮੋਰਚੇ ਤੇ ਸੀਗੇ, ਇੱਕ ਪਾਸੇ ਗਏ ਹੋਏ ਸੀ ਤੇ ਪੰਜ ਮਿੰਟ ਨਹੀਂ ਲੱਗਣ ਦਿੱਤੇ, ਨਾਲ ਦੀ ਨਾਲ ਪੁਲਿਸ ਪੰਜਾਂ ਮਿੰਟਾਂ ਦੇ ਵਿੱਚ ਸਭ ਕੁਝ ਖਾਲੀ ਕਰਾ ਰਹੀ ਹੈ। ਐਡੇ ਭਾਰੀ ਫੋਰਸ ਦੇ ਨਾਲ ਆ ਰਹੀ ਆ। ਤੇ ਬਾਕੀ ਅ, ਦੇਖ ਸਕਦੇ ਹੋ ਤੁਸੀਂ ਬੜੇ ਬੜੇ ਪੱਧਰ ਤੇ ਇਕੱਠ ਹੋਇਆ ਸੀਗਾ, ਪਰ ਇਕੱਠ ਤਾਂ ਫੇਰ ਹੀ ਸੰਭਵ ਹੋਊਗਾ, ਫੇਰ ਹੀ ਪ੍ਰਦਰਸ਼ਨ ਕਰਨ ਦੇਣਗੇ ਜੇ ਫੋਰਸ ਫੋਰਸ ਵੀ ਉਦੋਂ ਬਹੁਤ ਜ਼ਿਆਦਾ ਫੋਰਸ ਲੱਗੀ ਹੋਈ ਆ। ਹਰ ਇੱਕ ਗੱਲ ਪਿਆਰ ਨਾਲ ਹੁੰਦੀ ਆ, ਪਰ ਪੁਲਿਸ ਪ੍ਰਸ਼ਾਸਨ ਵੀ ਇਹ ਕਹਿ ਰਿਹਾ ਵੀ ਸਾਡੀਆਂ ਅ, ਮਜਬੂਰੀਆਂ ਹੈਗੀਆਂ, ਸਾਨੂੰ ਤਾਹਾਂ ਤੋਂ ਹੁਕਮ ਆਏ ਹੋਏ ਨੇ, ਅਸੀਂ ਕੁਝ ਨਹੀਂ ਕਰ ਸਕਦੇ, ਸਾਨੂੰ ਹੁਕਮ ਮੰਨਣੇ ਪੈਣਗੇ, ਕਿਉਂਕਿ ਅਸੀਂ ਸਹੁੰ ਖਾਧੀ ਸੀ ਜਦੋਂ ਵਰਦੀ ਪਾਈ ਸੀ ਵੀ ਅਸੀਂ ਸਰਕਾਰ ਦਾ ਸਾਥ ਦੇਵਾਂਗੇ।